ਇਸੇ ਟੀਮ ਦੇ ਵੱਲੋਂ ਜਿਹੜਾ ਇੱਕ ਔੜ ਦੇ ਵਿੱਚ ਵੀ ਇੱਕ ਵਾਰਦਾਤ ਹੋਈ ਸੀ, ਉਹਦੇ ਵਿੱਚ ਇੱਕ ਹਸਬੈਂਡ ਨੇ ਜਿਹੜਾ ਆਪਣੀ ਵਾਈਫ ਦਾ ਕਤਲ ਕਰਤਾ ਸੀ। ਇਹਨਾਂ ਦੀ ਕਿਸੇ ਗੱਲ ਪਿੱਛੇ ਆਪਸ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਤਲਖੀ ਰਹਿੰਦੀ ਸੀ। ਕਿਸੇ ਗੱਲ ਪਿੱਛੇ ਇਹਨਾਂ ਦੀ 31 ਤਰੀਕ ਨੂੰ ਰਾਤ ਨੂੰ ਕਹਾ ਸੁਣੀ ਹੋਈ ਤੇ ਉਹਨੇ ਜਿਹੜਾ ਇੱਕ ਡੰਡੇ ਦੇ ਨਾਲ ਆਪਣੀ ਵਾਈਫ ਦੇ ਉੱਤੇ ਕਾਫੀ ਵਾਰ ਕੀਤੇ। ਉਸ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਤੋਂ ਬਾਅਦ ਜਿਹੜੀ ਉਹਦੀ ਉੱਥੇ ਡੈਥ ਹੋ ਗਈ। ਜਦੋਂ ਪੁਲਿਸ ਨੂੰ ਇਹਦੀ ਜਾਣਕਾਰੀ ਮਿਲੀ ਤਾਂ ਅਸੀਂ FIR number 60/24 103 BNS ਜਿਹੜਾ ਔੜ ਪੁਲਿਸ ਸਟੇਸ਼ਨ ਦੇ ਵਿੱਚ ਰਜਿਸਟਰ ਕੀਤਾ ਤੇ ਇਹਨੂੰ ਬਾਅਦ ਦੇ ਵਿੱਚ ਜਿਹੜਾ ਇਸ ਦੋਸ਼ੀ ਨੂੰ, ਉਹਦੇ ਹਸਬੈਂਡ ਨੂੰ, ਇਹਨੂੰ ਵੀ ਅਸੀਂ ਅਰੈਸਟ ਕਰ ਲਿਆ। ਇਹਦਾ ਨਾਮ ਹੈਗਾ ਸ਼ੈਂਟੂ ਕੁਮਾਰ। ਇਹ ਦੋਵੇਂ ਪ੍ਰਵਾਸੀ ਹੈਗੇ ਨੇ, ਤਾਂ ਉੱਥੇ ਹੀ ਮਾਲ ਖੁਰਦ ਪਿੰਡ ਦੇ ਵਿੱਚ ਜਿਹੜਾ ਹੈਗਾ ਉੱਥੇ ਹੀ ਰਹਿੰਦੇ ਸੀਗੇ।
ਕਾਰਨ ਕੀ ਰਿਹਾ ਸਰ ਇਹਨੂੰ ਮਾਰਨ ਦਾ?
ਇਹਨਾਂ ਦਾ ਆਪਸ ਦੇ ਵਿੱਚ ਹੀ ਕਾਫੀ ਝਗੜਾ ਰਹਿੰਦਾ ਸੀਗਾ। ਉਸ ਦਿਨ ਜਿਹੜਾ ਹੈਗਾ ਝਗੜਾ ਵੱਧ ਗਿਆ ਤਾਂ ਇਸੇ ਕਾਰਨ ਕਰਕੇ ਉਹਨੇ ਜਿਹੜਾ ਉਹਦਾ ਕਤਲ ਕੀਤਾ।
ਸ਼ਰਾਬ ਵਜ੍ਹਾ ਹੋ ਸਕਦੀ ਸਰ ਕਿ ਸ਼ਰਾਬ ਪੀਤੀ ਹੋਈ ਸੀ?
ਹਾਂਜੀ।
ਹਸਬੈਂਡ ਨੇ ਸ਼ਰਾਬ ਪੀਤੀ ਹੋਈ ਸੀ ਵਜ੍ਹਾ ਹੋ
ਬਿਲਕੁਲ ਜੀ, ਇਹ ਵੀ ਇੱਕ ਲੱਗਦਾ ਹੈਗਾ ਕਿ ਇਹਨੇ ਜਿਹੜਾ ਸ਼ਰਾਬ ਪੀਤੀ ਸੀ, ਉਹ ਵੀ ਇੱਕ ਕਾਰਨ ਲੱਗਦਾ ਕਿ ਉਹਨਾਂ ਦਾ ਕਤਲ ਕਰਤਾ।
ਸਰ, ਬੱਚਿਆਂ ਦੀ ਉਮਰ ਕਿੰਨੀ ਹੈ ਜੀ, ਦੱਸਿਆ ਜਾ ਰਿਹਾ?
ਬੱਚੇ ਛੋਟੇ ਹੈਗੇ ਆ ਜੀ, ਬੱਚੇ ਬਿਲਕੁਲ ਦੋ ਬੱਚੇ ਇਹਨਾਂ ਦੇ, ਦੋਵੇਂ ਬੱਚੇ ਛੋਟੇ ਹੈਗੇ ਕਾਫੀ।
ਸਰ, ਜਿੱਦਾਂ ਹੁਣ ਮਦਰ ਦੀ ਡੈਥ ਹੋ ਗਈ, ਜਿਹੜਾ ਹਸਬੈਂਡ ਹੈ ਉਹ ਜੇਲ੍ਹ 'ਚ ਹੈ ਤੇ ਬੱਚੇ ਕਿੱਥੇ ਜਾਣਗੇ?
ਬੱਚੇ ਬਿਲਕੁਲ ਜੀ, ਜਿਹੜਾ ਇਹ ਜਿਨ੍ਹਾਂ ਦੀ ਇਹਨਾਂ ਨੇ ਰੱਖਿਆ ਹੋਇਆ ਸੀ, ਹਜੇ ਉੱਥੇ ਅਸੀਂ ਉਹਨਾਂ ਨਾਲ ਕਰਕੇ ਜੋ ਉਹਨਾਂ ਦੇ ਰਿਸ਼ਤੇਦਾਰ ਹੈਗੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਹੈਂਡਓਵਰ ਕੀਤੇ।